ਉਹ ਲੋਕ ਨਾਲ ਗੋਣੇ ਸਸਕਾ ਇਹਦਾ ਨਾਮ ਅਮਨਜਿੰਦਰ ਕੋ 20 ਕਿਲੋ ਦਸਮੀ ਕਿਸ ਮੇਰਾ ਦੋਤਾ ਸੀ ਮੇਰੇ ਨਾਨਾ ਦਾ ਬੇਟਾ ਜਿਵੇਂ ਹੀ ਦੁਕਾਨ ਖੋਲ੍ਹਤ ਖਾਤ ਫੌਜ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਕੋਈ ਉਹਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾਂ ਹਸਪਤਲ ਖੜਿਆ ਤੇ ਉੱਥੇ ਉਹਨਾਂ ਨੇ ਮਾਰੇ ਆ ਕੋਸ਼ ਕਰ ਦਿੱਤਾ ਕਿ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਤੁਸ ਦਾ ਚੋਤਾ ਵੀ ਗਿਆ ਹੋਣ ਲੈਣ ਵਾਸਤੇ ਅਜੇ ਤੱਕ ਘਰ ਨਹੀਂ ਰਿਸ਼ਤੇ ਵਿੱਚ ਤੁਹਾਡੀ ਕੀ ਲੱਗੀ ਮੇਰਾ ਦੋਤਾ ਸੀ ਮੇਰੀ ਨਾਨਾਣ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਾਣ ਜੀ ਜੋ ਮੇਰੇ ਨਾਨਾਣ ਦਾ ਆਦਮੀ ਸੀ ਚੁੱਪ ਕੇ ਤੇ ਬੱਚੇ ਸ਼ੱਦ ਕੇ ਚਲਾ ਗਿਆ ਸੀ ਸਾਰੇ ਬੱਚਿਆਂ ਦਾ ਪਾਲਣ ਪੋਸ਼ਣ ਕੀਵੇਂ ਕੀ ਮੇਰਾ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਇਨਾ ਕਮਾਦੀ ਸਿੱਖ ਨਹੀਂ ਬੱਚੇ ਦੀ ਕਰਦੀ ਬਹੁਤ ਚੰਗਾ ਸਬਾ ਪਰਿਵਾਰ ਚੋਂ ਪਿਛੇ ਕੋਮ ਕੋਮ ਪਰਿਵਾਰ ਵਿੱਚ ਸਿਹੀ ਮੇਰੀ ਉਹ ਜਿਹੜੀ ਨੌਰਾਨੀ ਪੋਤਰੀ ਆ ਤੇ ਮੇਰੇ ਨਣਾਣ ਆ ਉਹਨਾਂ ਦੇ ਜੇ ਦਾਦੀ ਦਾਦਾ ਬੁੱਢੇ ਬੈਠੇ ਸਾਡੀ ਕਿਹਦੀ ਕਮਰੇ ਹਾਂਜੀ ਪੋਤਰੀ ਕਿੰਨੇ ਤੋਂ ਆਉਂਦੇ ਪੋਤਰੀ ਪੰਜ ਚਾਰ ਤੋਂ ਸਾਧੀਆਂ ਬਲੀ ਬਣਾ ਬ੍ਰਿਆ ਭਦੀ ਕਲ ਮੈਂ ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚੋਂ ਟਹਿੜਿਆ ਸੀ ਕੱਲ ਨੂੰ ਸੌਣੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਕਾ ਫੌਜ ਦੇ ਕੰਮ ਕਰਦੇ ਸਾਮ ਟਾਈਮ ਟੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਆ ਲੋਡਿੰਗ ਚੈੱਕ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਦਮਪੁਰ ਲੈ ਕੇ ਤੇ ਬਾਅਦ ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਡੈਡ ਬੋਡੀ ਆ ਹਾਂਜੀ ਜਿਹੜੀ ਅੱਜ ਫਿਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿਗਰੇਜਮੈਂਟ 'ਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪੌਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਾਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਨਾਂ ਲੌਂਗ ਰੂਟ ਆ 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉਥੇ ਰੱਖਣਗੇ ਤੇ ਸੰਸਕਾਰ ਦੀ ਸੰਭਾਵਨਾ ਤੁਮਲੇ ਦਾ ਕਾਲ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ 'ਚ ਕਾਲ ਚਲਾਣਾ ਕਰ ਗਏ ਸੀ